ਪਿੰਡ ਛਾਂਗਾ ਰਾਏ ਉਤਾੜ ਦੇ ਵਿੱਚ ਇੱਕ ਵਿਧਵਾ ਬਜ਼ੁਰਗ ਮਾਤਾ ਦਾ ਜਿਹੜਾ ਕਿ ਉਹਨਾਂ ਦੀ ਜ਼ਮੀਨ ਜਾਇਦਾਦ ਦੇ ਉੱਪਰ ਉਹਨਾਂ ਦੇ ਪਰਿਵਾਰ ਦੇ ਵਿੱਚ ਰਿਸ਼ਤੇਦਾਰੀ ਦੇ ਵਿੱਚੋਂ ਹੀ ਜਿਹੜੇ ਕਿ ਉਹਨਾਂ ਦੇ ਦੇਵਰ ਲੱਗਦੇ ਨੇ, ਉਹਨਾਂ ਦੀ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਦੀ ਨੀਅਤ ਨਾਲ ਉਹਨਾਂ ਨਾਲ ਜਿਹੜਾ ਕਿ ਉਹਨਾਂ ਦੇ ਮੁੰਡੇ ਨੂੰ ਉਹਨਾਂ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ, ਉਹਨਾਂ ਨੂੰ ਮਾਰ ਪਿੱਟ ਕੀਤਾ ਜਾਂਦਾ ਹੈ ਅਤੇ ਸੱਟਾਂ ਮਾਰੀਆਂ ਜਾਂਦੀਆਂ ਨੇ। ਸੋ ਉਸ ਤੋਂ ਬਾਅਦ ਸਰਕਾਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਉਹਨਾਂ ਦੀ ਕੋਈ ਕਾਰਵਾਈ ਨਹੀਂ ਕਰਦਾ, ਕੋਈ ਸੁਣਦਾ ਨਹੀਂ। ਸੋ ਬਜ਼ੁਰਗ ਮਾਤਾ ਦਰ ਦਰ 'ਤੇ ਠੋਕਰਾਂ ਖਾ ਰਹੀ ਏ, ਲੇਕਿਨ ਕਿਸੇ ਨੇ ਉਹਦੀ ਸੁਣੀ ਨਹੀਂ। ਸੋ ਅੱਜ ਅਸੀਂ ਜਿਹੜਾ ਕਿ ਉਸ ਬਜ਼ੁਰਗ ਮਾਤਾ ਦੇ ਕੋਲ ਪਹੁੰਚੇ ਹਾਂ, ਬਜ਼ੁਰਗ ਮਾਤਾ ਜਿਹੜੀ ਉਹ ਆਪਣਾ ਬਿਆਨ ਦੱਸੇਗੀ ਵੀ ਕਿਸ ਤਰ੍ਹਾਂ ਉਹਨਾਂ ਦੇ ਪੁੱਤਰ 'ਤੇ ਹਮਲਾ ਕੀਤਾ ਔਰ ਉਹਨਾਂ ਦੇ ਨਾਲ ਕਿਸ ਤਰ੍ਹਾਂ ਸਭ ਕੁਛ ਹੋ ਰਿਹਾ, ਕਿ ਇੱਕ ਸਰਕਾਰ ਜਿਹੜੀ ਕਹਿੰਦੀ ਕਿ ਗਰੀਬਾਂ ਦੀ ਸਰਕਾਰ ਏ ਔਰ ਹਰੇਕ ਦੀ ਜਿਹੜੀ ਕਿ ਉਹ ਸੁਣਾਈ ਹੁੰਦੀ ਏ, ਲੇਕਿਨ ਇਸ ਮਾਤਾ ਦੀ ਜਿਹੜੀ ਕੋਈ ਸੁਣੀ ਨਹੀਂ ਜਾ ਰਹੀ। ਸੋ ਮਾਤਾ ਦੱਸੇਗੀ ਵੀ ਉਹਦੇ ਨਾਲ ਕਿਸ ਤਰ੍ਹਾਂ ਧੱਕਾ ਹੋ ਰਿਹਾ। ਸੋ ਹਾਂਜੀ ਮਾਤਾ, ਪਹਿਲਾਂ ਆਪਣਾ ਨਾਮ ਦੱਸੋ।
ਜੀਤੋ ਬਾਈ।
ਜੀਤੋ ਬਾਈ।
ਪਿੰਡ
ਤੁਹਾਡੇ ਘਰ ਵਾਲੇ ਦਾ ਨਾਮ ਕੀ ਹੈ?
ਸੰਤਾ ਸਿੰਘ।
ਸੰਤਾ ਸਿੰਘ। ਅੱਛਾ, ਪਿੰਡ?
ਛਾਂਗਾ।
ਛਾਂਗਾ ਰਾਏ ਉਤਾੜ, ਤਹਿਸੀਲ ਗੁਰੂਵਰ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਹਾਂਜੀ ਮਾਤਾ, ਕੀ ਕਾਰਨ ਹੈ ਤੁਹਾਨੂੰ?
ਸਾਡਾ ਜਨਾਬ ਵੀ ਪੈਲੀ ਏ।
ਅੱਛਾ।
ਅਸੀਂ ਹੈਗੇ ਤਿੰਨ ਕੁੜੀਆਂ ਨੇ, ਦੋ ਅਸੀਂ, ਮੇਰਾ ਦਿਓਰ ਏ, ਮੇਰਾ ਬੰਦਾ ਮੁੱਕਿਆ ਵਾ ਏ।
ਅੱਛਾ ਜੀ।
ਅਸੀਂ ਪੰਜ ਸੀਰੀ ਐ। ਉਹ ਮੇਰਾ ਦਿਓਰ ਆਂਦਾ ਮੇਰੇ ਇਕੱਲੇ ਦੀ ਪੈਲੀ, 2 ਨੰਬਰ ਚ ਉਹਨੇ ਆਪਦੇ ਨਾਂ ਕਰਾ ਲਈ ਗਰਦੌਰੀ।
ਅੱਛਾ ਜੀ।
5 ਕਨਾਲਾਂ ਦੀ। ਤੇ ਉਹ ਵਾਹੁੰਦਾ ਪਿਆ 17 ਵਿੱਚ, ਅਸੀਂ ਵਾਹੁੰਦੇ ਪਏ 24 ਚ।
ਅੱਛਾ।
ਉਹ ਧੱਕਾ ਕਰਦਾ, ਕਬਜ਼ਾ ਕਰਨਾ ਚਾਹੁੰਦਾ ਮੇਰੀ ਉਹ ਪੈਲੀ ਤੇ ਮੈਨੂੰ ਬੀਜਣ ਨਹੀਂ ਦਿੰਦਾ।
ਅੱਛਾ।
ਪੈਲੀ ਕਾਰਨ ਉਹਨੇ ਇੱਕ ਆਪਦਾ ਭਾਣਜਾ ਮਾਰਤਾ।
ਆਪ ਹੀ?
ਆਪ ਹੀ, ਇੱਕ ਉਹਦਾ ਸਾਲਾ ਨਾਲ ਸੀ।
ਅੱਛਾ।
ਇੱਕ ਦਿਨ ਦੇ ਮੁੰਡੇ ਨਾਲ ਸੀ। ਕਿੱਲੀਆਂ ਚੁੱਗੇ ਪਿੰਡ ਤੋਂ ਚੱਲਾ ਸੀ, ਆਤੂ ਚੁੱਗਿਆ ਰਹਿੰਦਾ ਸੀ। ਇਹ ਚੱਲਿਆ ਸੀ ਉਹਦੇ ਨੂੰ ਤੇ ਰਸਤੇ 'ਚ ਉਹਨੇ ਰਸਤਾ ਮੱਲ ਲਿਆ। ਭੋਲਾ ਪੈਂਚੀ ਵਿਚਾਰਾ ਗੋਲੂ ਕਿਆ ਹੋਟਲ ਤੇ ਲੱਗਿਆ ਹੁੰਦਾ ਸੀ। ਰਸਤਾ ਮੱਲ ਲਿਆ, ਇੱਥੋਂ ਚੱਕ ਲਿਆ ਨਾ ਇਹਨਾਂ, ਪਤਾ ਨਹੀਂ ਕਿੱਥੇ ਜਾ ਤੇ ਮਾਰਿਆ, ਕਿੱਥੇ ਨਹੀਂ, ਸਾਨੂੰ ਪਤਾ ਚੱਲਿਆ। ਅਸੀਂ ਭਾਲ ਚੜ੍ਹੇ, ਕਣਕਾਂ ਵੱਡੀਆਂ ਵੱਡੀਆਂ ਸੀ ਉਦੋਂ। ਇਹਨਾਂ ਮਾਰ ਤੇ ਇਹਨਾਂ ਜਾ ਸੱਟਿਆ ਛਿੱਲੀਆਂ ਹੈਗਾ ਏ ਬੋਲੇ ਤੋਂ ਅੱਗੇ। ਛਿੱਲੀਆਂ ਦੇ ਨਾਲ ਹੈਗੀ ਨਹਿਰ, ਨਹਿਰ ਦੇ ਨਾਲ ਹੈਗਾ ਛੱਪੜ। ਉਹਦੇ ਵਿੱਚ ਸੱਟਤਾ ਨੇ। ਅਸੀਂ ਫਿਰ ਸਾਰੇ ਪਿੰਡਾਂ 'ਚ ਅਨਾਊਂਸਮੈਂਟ ਕਰਾਤੀ। ਅਸੀਂ ਆਖਿਆ ਜਿਹੜਾ ਕੋਈ ਵੀਰ ਵੇਖ ਲਵੇ ਨਾ, ਸਾਨੂੰ ਖਬਰ ਲਾਵੇ, ਉਹਨੂੰ ਅਸੀਂ ਕੁਛ ਨਹੀਂ ਕਹਿੰਦੇ ਵੀ ਸਾਡਾ ਮੁੰਡਾ ਸਾਨੂੰ ਲੱਭਣਾ ਚਾਹੀਦਾ ਹੈ। ਸਾਨੂੰ ਉਹ ਫਿਰ ਖਬਰ ਮਿਲੀ, ਅਸੀਂ ਫਿਰ ਨੌਵੇਂ ਦਿਨ ਲਾਸ਼ ਕੱਢੀ। ਨੌਵੇਂ ਦਿਨ ਲਾਸ਼ ਕੱਢੀ, ਹੀਰਾ ਵੀ ਮੌਕੇ 'ਤੇ ਅੱਪੜ ਗਿਆ ਰੱਬੋਂ ਹੀ। ਲਾਸ਼।
ਹੀਰਾ ਜਿਹੜਾ ਕਿ ਰਾਣਾ ਸੋਢੀ ਦਾ ਮੁੰਡਾ?
ਹਾਂ, ਇਹ ਵੀ ਮੌਕੇ ਤੇ ਸੀ ਹੀਰਾ ਵੀ।
ਅੱਛਾ।
ਲਾਸ਼ ਕੱਢੀ, ਲਾਸ਼ ਗੱਡੀ ਤੇ ਲੱਦੀ, ਲੱਦ ਤੇ ਫਰੀਦਕੋਟ ਭੇਜੀ। ਉੱਥੋਂ ਮੁਲਾਹਜ਼ਾ ਹੋਇਆ। ਮੁਲਾਹਜ਼ਾ ਉਤਨਾ ਆਖਾਂ ਸੀ ਨਾ, ਇਹ ਮੁਲਾਹਜ਼ਾ ਘੱਲਣਾ ਹੈ ਵੀ ਖਰੜ ਚੋਂ ਆਵੇ ਦੀ।
ਰਿਪੋਰਟ ਆਉਂਦੀ।
ਰਿਪੋਰਟ ਆਵੇ ਦੀ ਖਰੜ ਵਿੱਚੋਂ। ਖਰੜ ਚ ਰਿਪੋਰਟ ਆਈ ਥਾਣੇ। ਉਹ ਥਾਣੇ ਵਾਲਾ ਨੱਪ ਲਈ, ਸਾਨੂੰ ਦੱਸੀ ਨਾ।
ਤੁਹਾਨੂੰ ਦੱਸੀ ਨਹੀਂ ਰਿਪੋਰਟ?
ਨਹੀਂ ਦੱਸੀ ਨਾ। ਅਸੀਂ ਬੜੀ ਪਕਾਈ ਕੀਤੀ ਏ, ਨਹੀਂ ਦੱਸੀ, ਸਾਡੀ ਕੋਈ ਗੌਰ ਨਹੀਂ ਕੀਤੀ।
ਕਿੰਨੀ ਦੇਰ ਹੋ ਗਈ ਇਸ ਗੱਲ ਨੂੰ?
ਇਹ ਗੱਲ ਨੂੰ 1.5 1.5 ਸਾਲ ਕੁ ਉੱਤੇ ਹੋ ਗਏ ਹੁਣ।
1.5 ਸਾਲ ਜਦੋਂ ਨਹੀਂ ਹੁਣ ਉਸ ਤੋਂ ਬਾਅਦ ਜਦੋਂ ਆਮ ਆਦਮੀ ਸਰਕਾਰ ਆਈ, ਫੌਜਾ ਸਰਾਰੀ ਬਣਿਆ ਹੈ।
ਹਾਂ।
ਤੇ ਹੀਰਾ ਤਾਂ ਉਦੋਂ ਹੈ ਹੀ ਨਹੀਂ ਸੀ, ਹੀਰੇ ਹੋਰੀ ਕਿਉਂ ਫਿਰ ਵਿੱਚ ਆਏ?
ਨਾ, ਉਹਦਾ ਇਹ ਹੈਗੇ ਸੀ।
ਉਦੋਂ ਹੈਗੇ ਸੀ ਉਹ।
ਇਹ ਫੌਜਾ ਪਿੱਛੇ ਆਇਆ।
ਅੱਛਾ, ਫੌਜਾ ਪਿੱਛੇ ਆਇਆ।
ਫੌਜਾ ਪਿੱਛੇ ਆਇਆ।
ਫਿਰ ਤਾਂ 2-2.5 ਸਾਲ ਤੋਂ ਉੱਤੇ ਸਮਾਂ ਹੋ ਗਿਆ।
ਹਾਂ, ਹੋ ਗਿਆ। ਨਹੀਂ, ਢਾਈ ਤੋਂ ਨਹੀਂ ਵਾ, ਸ਼ਾਇਦ ਹੋ ਹੀ ਗਿਆ, 2 ਸਾਲ ਤੋਂ ਹੋ ਹੀ ਗਿਆ ਬੰਦੇ।
ਅੱਛਾ।
ਉਹ ਰਿਪੋਰਟ ਹੁੰਦੀ ਹੈਗੀ ਇੱਥੇ, ਲਿਖਿਆ ਹੋਣਾ ਇੱਥੇ।
ਅੱਛਾ, ਅੱਛਾ।
ਅੱਛਾ, ਇੱਥੇ ਵੇਖੀ ਬੇਟਾ, ਲਿਖਿਆ ਹੋਣਾ ਹੈ। ਅੱਛਾ, ਫਿਰ ਅਸੀਂ ਨਾ ਗਏ, ਮੰਡੀ ਗਏ, ਫਿਰੋਜ਼ਪੁਰ ਜਾਂਦੇ ਰਹੇ, ਕੋਈ ਸਾਡੀ ਸੁਣਵਾਈ ਨਾ। ਉਹ ਤੋਂ ਬਾਅਦ ਉਹ ਤਾਂ ਵਿਚਾਰਾ ਗਿਆ, ਉਹਦੀ ਕੋਈ ਦੇਖਭਾਲ ਨਹੀਂ, ਨਾ ਕਿ ਪੁਲਿਸ ਵਾਲੇ ਸਾਡੀ ਕੋਈ ਗੱਲ ਨਹੀਂ ਸੁਣੀ, ਕੁਛ ਨਹੀਂ ਕਰਿਆ ਨਾ।
ਅੱਛਾ।
ਉਹ ਤੋਂ ਬਾਅਦ ਚ ਮੇਰਾ ਮੁੰਡਾ, ਮੈਂ ਕੇਸ ਲਾਈ ਰੱਖਿਆ, ਕੇਸ ਮੇਰੇ ਹੱਕ ਚ ਹੋ ਗਿਆ। ਪੈਲੀ ਵੀ ਸਾਡੇ ਨਾਂ, ਸਾਡੇ ਸੰਤੇ ਦਾ ਨਾਂ ਵਿੱਚ ਆਉਂਦਾ ਹੈ। ਅੱਛਾ, ਅਸੀਂ ਨਾ ਫਿਰ ਮੈਂ ਪੈਲੀ ਪੁਲਿਸ ਵਾਲੇ ਨੂੰ ਆਖਿਆ, ਪੈਲੀ ਨਾ ਵਾਹੀ, ਪੈਲੀ ਅਸੀਂ ਵਾਹੀ। ਉਦੋਂ ਪਿੱਛੇ ਮੁੰਡਾ ਮੇਰਾ ਭਰਾ ਹੈਗੇ ਨੇ ਚੁੱਗੇ ਮਿਹਰ ਸਿੰਘ ਕੇ, ਉਦੋਂ ਆਈ ਜਾਂਦਾ ਸੀ। ਇਹ ਚਾਰੇ ਪੰਜੇ ਜੀ ਨਰਾ, ਇਹਨੇ ਅੰਮ੍ਰਿਤ ਛਕਿਆ ਬਚਨ ਨੇ ਪਹਿਲਾਂ। ਇਹਦੇ ਕੋਲ
ਬਚਨ ਜਿਹੜਾ ਤੁਹਾਡਾ ਦੇਵਰ ਹੈ?
ਹਾਂ, ਦੇਵਰ ਮੇਰਾ ਅੰਮ੍ਰਿਤ ਛਕਿਆ ਸੀ, ਲਾਇਸੈਂਸ ਇਹਦਾ ਨਹੀਂ ਬਣਿਆ ਵਾ।
ਅੱਛਾ।
ਇਹ ਸੜਕ ਰੋਡ ਤੇ ਖੜ ਗਏ। ਇਹ ਆਈ ਜਾਂਦੇ, ਅੱਗੋਂ ਇਹਨਾਂ ਨੂੰ ਘੇਰਾ ਪਾ ਲਿਆ। ਭੱਜੇ ਤੇ ਗਏ, ਉੱਥੇ ਵਿਆਹ ਹੈਗਾ ਸੀ ਢਾਣੀ ਤੇ, ਉਹ ਗਏ ਵੀ ਉਹਦੇ ਬਾਲਣ ਬੂਲਣ ਲੈਣ। ਦੋ ਚਾਰ ਜਣੇ ਭੱਜੇ, ਪਰ ਉਹਨਾਂ ਜਾਂਦਿਆਂ ਜਾਂਦਿਆਂ ਨਾ ਉਹਨਾਂ ਵੀਡੀਓ ਬਣਾ ਲਈ, ਉਹਨਾਂ ਜਾਂਦਿਆਂ ਜਾਂਦਿਆਂ ਬਰਛਾ ਮਾਰਤਾ। ਇਹ ਮੁੰਡਾ ਜਿਹੜਾ ਇਹ ਡਿੱਗ ਪਿਆ, ਬੇਹੋਸ਼ ਹੋ ਗਿਆ। ਫਿਰ ਚੱਕ ਤੇ ਲਿਆ ਤੇ ਹੱਦ ਖੇਤ ਸੱਟਿਆ ਨੇ। ਫਿਰ ਮੈਨੂੰ ਫੋਨ ਆਇਆ, ਫਿਰ ਮੈਂ ਗਈ, ਅਸੀਂ ਗਏ ਬਾਹਰ, ਪਰ ਉਹ ਮਾਰ ਤੇ ਨਾ ਬਰਛਾ ਨਿਕਲ ਗਏ ਸਾਰੇ। ਫਿਰ ਅਸੀਂ ਲੈ ਗਏ ਇਹਨੂੰ ਮੰਡੀ, ਮੰਡੀ ਵਾਲੇ ਭੇਜਤਾ ਸਾਨੂੰ ਫਿਰੋਜ਼ਪੁਰ। ਫਿਰੋਜ਼ਪੁਰ ਅਸੀਂ ਲੈ ਗਏ, ਟਾਂਕੇ ਲਾ ਤੇ ਉਹਨਾਂ ਫਰੀਦਕੋਟ ਕਰਤਾ ਰਿਹਾ ਫਿਰ। ਫਰੀਦਕੋਟ ਗਏ, ਉੱਥੇ ਰੱਖਿਆ 2 ਦਿਨ, ਉਹਨਾਂ ਸਾਡੀ ਕੋਈ ਗੌਰ ਨਹੀਂ ਕੀਤੀ। ਉੱਥੋਂ ਛੁੱਟੀ ਤੇ ਅਸੀਂ ਆਏ ਘਰੇ ਤੇ ਸਾਡੀ ਕੋਈ ਕਾਰਵਾਈ ਨਹੀਂ। ਇਹ ਪੈਲੀ ਤੇ ਕਬਜ਼ਾ ਕਰਨਾ ਚਾਹੁੰਦਾ, ਨਿਹੰਗ ਬਣਿਆ ਵਾ। ਇਹਦਾ ਕੋਈ ਲਾਇਸੈਂਸ ਨਹੀਂ, ਕੋਈ ਕੁਛ ਨਹੀਂ। ਤੇ ਮੁੰਡੇ ਨੂੰ ਬਰਛਾ ਬਚਨ ਨੇ ਮਾਰਿਆ ਏ ਤੇ ਸਾਡੀ ਕੋਈ ਕਾਰਵਾਈ ਨਹੀਂ ਹੋਈ, ਕਿਸੇ ਨੇ ਸਾਡੀ ਸੁਣੀ।
ਤੁਸੀਂ ਹੁਣ ਕੀ ਮੰਗ ਕਰਨਾ ਚਾਹੁੰਦੇ ਜੀ?
ਅਸੀਂ ਇਹਨੇ ਤੇ ਕਾਰਵਾਈ ਹੋ ਜਾਏ ਤੇ ਮੇਰੀ ਪੈਲੀ ਤੋਂ ਖਹਿੜਾ ਛੱਡ ਦੇਣਾ ਆਦਾ ਹਾਂਜੀ।
ਜਦੋਂ ਉਹਨੇ ਬਰਛਾ ਮਾਰਿਆ ਸੀ, ਉਸ ਤੋਂ ਬਾਅਦ ਪੁਲਿਸ ਨੇ ਬਿਆਨ ਲਿੱਤੇ ਨੇ?
ਨਹੀਂ।
ਉੱਥੇ ਪੁਲਿਸ ਗਈ ਨਹੀਂ?
ਗਈ ਨਹੀਂ ਪੁਲਿਸ।
ਫਿਰ ਤਾਂ ਕੋਈ ਪਰਚਾ ਹੋ ਹੀ ਨਹੀਂ ਸਕਦਾ।
ਇੱਕ ਵਾਰੀ ਗਈ ਏ, ਵੇਖ ਕੇ ਆ ਗਈ ਏ। ਫਿਰ ਮੰਡੀ ਵਿੱਚ ਗਏ ਆ।
ਅੱਛਾ।
ਮੰਡੀ ਵੀ ਇੱਥੇ ਗਏ ਆ ਅਸੀਂ। ਜਿਹੜਾ ਮੁੰਡਾ ਮਾਰਿਆ ਨੇ, ਉਹਦਾ ਵੀ ਸਬੂਤ ਹੈਗਾ ਸਾਰਾ। ਉਹ ਆ ਜਿਹੜੀ ਆਂਦੀ ਇੱਕ MRR, ਉਹ ਵੀ ਸਾਡੇ ਕੋਲ ਹੈਗੀ ਏ।
ਅੱਛਾ।
ਜਿਹੜੀ ਅਸਲ ਉਹ ਵੀ ਹੈਗੀ, ਪਰ ਫੋਟੋ ਕਾਪੀ ਕਰਾਈਆਂ ਹੋਈਆਂ ਨੇ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਟਾਈਮ ਵੀ ਅਸੀਂ ਹਿੱਸੇਦਾਰ ਹੈ, ਅਜੇ ਵੀ ਧੱਕਾ ਕਰਨਾ ਚਾਹੁੰਦਾ।
ਹੁਣ ਜ਼ਮੀਨ ਤੁਸੀਂ ਵਾਹ ਰਹੇ ਜੇ?
ਕਬਜ਼ਾ ਆਪਣਾ ਹੈ, ਹੁਣ ਮੈਂ ਵਾਹਣੀ ਤੇ ਹੁਣ ਫਿਰ
ਕਬਜ਼ਾ ਤੁਹਾਡਾ ਨਾਂ ਉਹਦੇ?
ਨਹੀਂ, ਨਾਂ ਆਪਣਾ ਵਿੱਚ।
ਅੱਛਾ, ਨਾਂ ਵੀ ਤੁਹਾਡਾ ਹੈ।
ਸੰਤੇ ਦਾ ਨਾਂ ਹੈ।
ਅੱਛਾ, ਸੰਤੇ ਵੀ ਮੁਚਲਕਾ ਖਾਤਾ ਹੈ?
ਹਾਂ, ਖਾਤਾ ਮੁਚਲਕਾ ਹੈ। ਸੰਤੇ ਦਾ ਨਾਂ, ਵਿਰਾਸਤ ਹੋ ਗਈ, ਸਾਡੇ ਸਾਰੇ ਜੀਆਂ ਦਾ ਨਾਂ ਚੜ੍ਹ ਗਈ ਹੈ। ਸੰਤੇ ਦਾ ਨਾਂ, ਮਿੰਦੋ ਦਾ ਨਾਂ, ਨਾਨਕੋ ਦਾ, ਧੰਨੋ ਦਾ, ਬਚਨ ਦਾ।
ਠੀਕ ਹੈ।
ਇਹ ਅੱਧ ਕਿੱਲੇ ਚ ਵਾਹੀ ਪਿਆ, ਅੱਧ ਨਾਲੋਂ ਜ਼ਿਆਦੇ।
ਅੱਛਾ।
ਤੇ ਜਿਹੜੀ ਬਾਕੀ 2 ਕਨਾਲ 4 ਹੈਗੀ ਏ, ਉਹ ਵੀ ਆਂਦਾ ਮੈਂ ਖੋਹ ਲਵਾਂ।
ਸੋ ਤੁਸੀਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਨੇ ਆ ਵੀ ਸਾਡੀ ਜਿਹੜੀ ਕਾਰਵਾਈ ਹੋ ਜਾਵੇ, ਜਿਹੜੀ ਸਾਡੀ ਪੈਲੀ ਦਾ ਫੈਸਲਾ ਹੈ, ਸਾਡਾ ਹੱਕ ਸਾਨੂੰ ਮਿਲ ਜਾਵੇ।
ਠੀਕ ਹੈ।
ਸਾਡੀ ਬੇਨਤੀ ਹੈ।
ਤੁਹਾਡੇ ਪਿੰਡ ਦੀ ਪੰਚਾਇਤ ਕੀ ਕਹਿੰਦੀ ਹੈ?
ਪੰਚਾਇਤ ਆਪਣੇ ਸਾਥ ਸਾਰੀ।
ਪੰਚਾਇਤ ਤੁਹਾਡੇ ਨਾਲ ਹੈਗੀ ਹੈ?
ਹਾਂ, ਨਾਲ ਹੈ।
ਪੰਚਾਇਤ ਤੁਹਾਡਾ ਰਾਜੀਨਾਮਾ ਕਰਾਉਂਦੀ ਨਹੀਂ?
ਉਹ ਮੰਨਦੀ ਨਹੀਂ, ਬੁੜੀ ਨਹੀਂ ਮੰਨਦੀ।
ਕਿਹੜੀ ਬੁੜੀ?
ਉਹ ਮੇਰੀ ਦਰਾਣੀ ਜਿਹੜੀ, ਉਹ ਨਹੀਂ ਮੰਨਦੀ।
ਅੱਛਾ।
ਉਹ ਜਾਂਦੀ ਤੇ ਪੰਚਾਇਤ ਨੂੰ ਗਾਲਾਂ ਬੋਲਦੀ ਏ।
ਅੱਛਾ।
ਪੰਚਾਇਤ ਨੇ ਮੈਨੂੰ ਹਰਫੀਆ ਬਿਆਨ ਲਿਖ ਦਿੱਤੇ ਹੋਏ ਨੇ। ਸਾਰੀ ਪੰਚਾਇਤ ਨੇ, ਜੀਤ ਹਰਪੰਚ, ਬਲਦੇਵ ਹਰਪੰਚ, ਰਾਜੂ ਹਰਪੰਚ, ਗੁਰਦੀਪ ਹਰਪੰਚ, ਝੁੱਗਿਆਂ ਕਿਲੀਆਂ ਝੁੱਗਿਆਂ ਵਾਲਾ, ਸਾਰਿਆਂ ਦੇ ਬਿਆਨ ਹੈਗੇ ਨੇ ਮੇਰੇ ਕੋਲ, ਸਾਰੇ ਮੇਰੇ ਸਾਥ ਨੇ।
ਠੀਕ ਹੈ।
ਕੁੱਲ ਮਿਲਾ ਤੇ ਮੈਂ ਤੁਹਾਰਾ ਪਿੰਡ ਆਖਾਂ ਨਾ, ਪਿੰਡ ਹੀ ਮੇਰੇ ਸਾਥ ਸਾਰਾ।
ਜੋ ਹੁਣ ਇੱਥੋਂ ਦੇ MLA ਸਾਹਿਬ ਨੇ ਫੌਜਾ ਸਿੰਘ ਸਰਾਰੀ, ਉਹਨਾਂ ਤੱਕ ਗੱਲ ਪਹੁੰਚਾਈ?
ਹਾਂਜੀ। ਪਹੁੰਚਾਈ ਏ।
ਉਹਨਾਂ ਨੇ ਕੀ ਕਿਹਾ ਹੈ?
ਉਹ ਕਹਿੰਦੇ ਨੇ ਕਰ ਦਿਆਂਗੇ ਫੈਸਲਾ, ਵੋਟਾਂ ਤੋਂ ਪਿੱਛੇ ਹੀ ਹੁਣ ਵੇਖੋ ਕੀ ਬਣਦਾ ਹੈ।
ਠੀਕ ਹੈ।
ਉਹ ਆਂਹਦਾ ਦੋ ਕਨ, ਮੈਂ ਤਾਂ ਆਖਿਆ ਜਨਾਬ ਹੁਣ ਸਰਕਾਰ ਸ਼ਾਮਲਾਟ ਪੈਲੀ ਦੇ ਸ਼ਾਮਲਾਟ, ਮੈਂ ਤਾਂ ਆਖਿਆ ਕਿੱਲਾ ਤੁਸੀਂ ਲੈ ਲਓ। ਉਹ ਲਾਡੀ ਹੱਸ ਪਿਆ, ਆਂਹਦਾ ਮਾਤਾ ਨਹੀਂ। ਮੈਂ ਕਿਹਾ ਪਰ ਮੈਨੂੰ ਇਹ ਲੜਾਈ ਮੁਕਾਓ ਮੇਰੀ।
ਜ਼ਮੀਨ ਸ਼ਾਮਲਾਟ ਦੀ ਹੈ?
ਸ਼ਾਮਲਾਟ ਦੀ, ਸ਼ਾਮਲਾਟ ਦੀ ਏ।
ਤੁਹਾਡੇ ਕੋਲ ਕਬਜ਼ਾ ਹੈ?
ਹਾਂ, ਇਹ ਮੇਰੇ ਸਹੁਰੇ ਦੇ ਹੁੰਦਿਆਂ ਦਾ ਕਬਜ਼ਾ ਹੈ।
ਅੱਛਾ, ਅੱਛਾ।
ਉਹਨਾਂ ਦੇ ਨਾਂ 'ਚ, ਉਹਨਾਂ ਦੇ ਦਾਦੇ ਪੜਦਾਦੇ ਸਾਡੇ।
ਸ਼ਾਮਲਾਟ ਦੀ ਜ਼ਮੀਨ ਤਾਂ ਸਰਕਾਰ ਛਡਾਈ ਜਾ ਰਹੀ ਹੈ।
ਮੈਂ ਤਾਂ ਸਾਡੀ ਵੀ ਛਡਾ ਲੈਣਾ।
ਚਲੋ ਠੀਕ ਹੈ।
ਹਾਂ, ਇਹ ਲੈ ਕਿੱਲਾ ਹੀ ਲੈ ਜਾਣ।
ਠੀਕ।
ਨਾ ਉਹ ਵਾਹਵੇ ਮੇਰੇ ਦੇਵਰ ਤੇ ਨਾ ਮੈਂ ਵਾਹਵਾਂ।
ਠੀਕ ਹੈ।
ਮੈਂ ਬੜੀ ਖੁਸ਼ ਹਾਂ।
ਇਹ ਮਾਤਾ ਦਾ ਜਿਹੜਾ ਦੁੱਖ ਹੈ, ਉਹ ਇਹਨਾਂ ਨੇ ਦੱਸਿਆ ਹੈ ਵੀ ਜਿਹੜੀ ਜ਼ਮੀਨ ਸ਼ਾਮਲਾਟ ਦੀ ਇਹਨਾਂ ਦੇ ਕੋਲ ਕਬਜ਼ੇ ਤੌਰ 'ਤੇ ਹੈ, ਉਹ ਇਹਨਾਂ ਨੂੰ ਜਿਹੜਾ ਕਿ ਇਹਨਾਂ ਦਿਓਰ ਹੈ ਇਹਨਾਂ ਦਾ, ਉਹ ਧੱਕਾ ਕਰਕੇ ਸਾਰੀ ਜ਼ਮੀਨ ਜਿਹੜੇ ਆਪਣੇ ਕਬਜ਼ੇ 'ਚ ਕਰਨੀ ਚਾਹੁੰਦਾ ਹੈ। ਸੋ ਲੜਾਈ ਝਗੜਾ ਵੀ ਹੋ ਚੁੱਕਿਆ ਹੈ। ਇਹ ਇਹਨਾਂ ਦੇ ਇੱਥੇ ਜਿਹੜੇ ਕਿ ਇਹਨਾਂ ਦਾ ਭਾਣਜਾ ਹੈ, ਉਹਨੂੰ ਜਿਹੜਾ ਕਹਿੰਦੇ ਨੇ ਮੌਤ ਵੀ ਹੋ ਚੁੱਕੀ ਉਸ ਜ਼ਮੀਨ ਦੇ ਪਿੱਛੇ। ਸੋ ਉਸ ਤੋਂ ਬਾਅਦ ਇਹਦਾ ਲੜਕਾ ਮਾਤਾ ਦਾ ਜਿਹੜਾ ਹੈ, ਉਹਨੂੰ ਵੀ ਜਿਹੜਾ ਸੱਟਾਂ ਫੇਟਾਂ ਲਾਈਆਂ ਗਈਆਂ ਨੇ, ਬਰਛਾ ਮਾਰਿਆ ਗਿਆ ਹੈ ਜਿਹੜਾ ਇਹਨਾਂ ਦਿਓਰ ਦੇ ਵੱਲੋਂ।
ਬਰਛਾ ਮਾਰਿਆ।
ਸੋ ਪੰਚਾਇਤ ਵੀ ਇਹਨਾਂ ਦੇ ਨਾਲ ਹੈ, ਲੇਕਿਨ ਇੱਕ ਧੱਕਾ ਜਿਹੜਾ ਕੀਤਾ ਜਾ ਰਿਹਾ ਹੈ ਸ਼ਾਮਲਾਟ ਜ਼ਮੀਨ ਦੇ ਉੱਪਰ, ਉਹ ਧੱਕਾ ਕਰਨਾ ਚਾਹੁੰਦਾ ਹੈ। ਸੋ ਮਾਤਾ ਦੀ ਜਿਹੜੀ ਕੋਈ ਸੁਣਵਾਈ ਨਹੀਂ ਹੋ ਰਹੀ, ਸਰਕਾਰ ਤੋਂ ਮੰਗ ਕਰਦੀ ਹੈ ਜਿਹੜੇ ਕਿ ਇਹਨਾਂ ਦਾ ਸੁਣਵਾਈ ਹੋਵੇ ਔਰ ਜਿਹੜੀ ਉਸ ਦੋਸ਼ੀ 'ਤੇ ਕਾਰਵਾਈ ਹੋਵੇ ਔਰ ਉਹਨੂੰ ਜਿਹੜੇ ਸਜ਼ਾ ਹੋਵੇ, ਜਿਹੜਾ ਕਿ ਉਹ ਲੜਾਈਆਂ ਝਗੜੇ ਕਰਕੇ ਤੇ ਇਸ ਤਰ੍ਹਾਂ ਦਾ ਉਹਨਾਂ ਨੇ ਕੀਤਾ ਹੋਇਆ ਹੈ। ਸੋ ਇਹ ਮਾਤਾ ਜਿਹੜਾ ਬਿਆਨ ਹੈ, ਅਸੀਂ ਇਹਨੂੰ ਸਰਕਾਰ ਤੱਕ ਪਹੁੰਚਾਵਾਂਗੇ। ਸੋ ਬਹੁਤ ਮਿਹਰਬਾਨੀ ਜੀ।